ਦਸਾਗਰ ਸੋਧਨਾ ਸੁਖ ਨਾਨਕਾ ਭਜਨਾ ਕਨੜਾ ਮਹੱਲਾ ਪੰਜਵਾਂ ਘਰ ਨੋਆ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਤਿਤ ਪਾਵਨ ਭਗਤ ਬਚਲ ਪੈ ਹਰਨ ਤਾਰਨ ਤਰਨ ਰਹਾ ਨੈਣ ਟਿਪਤੇ ਦਰਸਪੀਖ ਜਸ ਤੋਖ ਸੁਨਤ ਕਰਨ ਪ੍ਰਾਨਨਾਥ ਅਨਾਥ ਦਾਤੀ ਦੀਨ ਗੋਬਿੰਦ ਸਰਨ पाप संपूर्ण दुख विनाशन गही ओट नानक हर चरण कानाडा मोहल्ला पंजवा चरण सरन दयाल ठाकुर आन नाही जाई पतत पावन बिरद स्वामी उदरते हर त्याए रहाओ संसार गाल विकार सागर पतद मोह मान अंध विकल माया संग धंध कर गहे प्रभु आप काडू ਰਖਲੇ ਹੋ गोविंद ਰਾਏ ਅਨਾਥ 나ਥ ਸਨਾਥ ਸੰਤਨ ਕੋਟ ਪਾਪ ਬਨਾਸ ਮਨ ਦਰਸ਼ਨੇ ਕੀ ਪਿਆਸ ਪ੍ਰਭ ਪੂਰਨ ਗੁਣਤਾਸ ਕਿਰਪਾਲ ਦਿਆਲ ਗੋਪਾਲ ਨਾਨਕ ਹਰ ਰਸਨਾ ਗੁਣ ਗਾਏ ਕਾਨੜਾ ਮਹੱਲਾ ਪੰਜਵਾ ਵਾਰ ਵਾਰ ਅਨਕ ਡਾਰੋਂ ਸੁਖ ਪ੍ਰਿਆ ਸੁਹਾਗ ਪਲਕ ਰਾਤ ਰਹਾਉ ਅਨਕ ਮੰਦਰ ਪਾਠ ਸੇਜ ਸਖੀ ਮੋਹਿ ਨਾਹੀ ਇਨ ਸਿਉ ਤਾਤ ਮੁਕਤ ਲਾਲ ਅਨਕ ਭੋਗ ਬਿਨ ਨਾਮ ਨਾਨਕ ਹਾਤ ਰੂਖੋ ਭੋਜਨ ਭੂਮ ਸੈਨ ਸਖੀ ਪ੍ਰਿਆ ਸੰਗ ਸੂਖ ਬਿਹਾਤ ਕਲੜਾ ਮਹੱਲਾ ਪੰਜਵਾਂ ਅਹੰਤ ਤੋਰੋ ਮੁਖ ਜੋਰੋ ਗੁਰ ਗੁਰ ਕਰਤ ਮਨ ਲੋਰੋ ਪ੍ਰੀਤ ਪ੍ਰੀਤ ਪਿਆਰੂ ਮੋਰੋ ਰਹਾਉ ਗ੍ਰਹ ਸੇਜ ਸੁਹਾਵੀ ਅੰਗਨ ਚੈਨਾ ਤੋਰੋ ਰੀ ਤੋਰੋ ਪੰਜ ਦੂਤਨ ਸਿਓ ਸੰਗ ਤੋਰੋ ਆਏ ਨਾ ਜਾਏ ਬਸੇ ਨੇਜ ਆਸਨ ਹੂਂਦ ਕਮਲ ਬਿਗਸੋਰੋ ਛੁਟਕੀ ਹਉ ਮੈਂ ਛੋਰੋ ਗਾਇਓ ਰੀ ਗਾਇਓ ਪ੍ਰਭ ਨਾਨਕ ਗੁਨੀ ਗਹਿਰੋ ਕਨੜਾ ਮਹੱਲਾ ਪੰਜਵਾਂ ਕਰਨੋ ਤਾਤੇ ਜਾਪ ਮਨਾ ਹਰ ਜਾਪ ਜੋ ਸੰਤ ਵੇਦ ਕਹਿਤ ਪੰਥ ਗਾਖਰੋ ਮੋਹ ਮਗਨ ਹੰ ਤਾਪ ਰਹਾਉ ਜੋ ਰਾਤੇ ਮਾਤੇ ਸੰਗ ਬਪਰੀ ਮਾਇਆ ਮੋਹ ਸੰਤਾਪ ਨਾਮ ਜਪਤ ਸੂ ਜਨ ਉਧਰੈ ਜਿਸਹਿ ਉਧਾਰ ਹੋ ਆਪ ਬਿਨ ਸਜਾਏ ਮੋਹ ਪੈ ਭਰਮਾ ਨਾਨਕ ਸੰਤ ਪਰਤਾਪ ਹਨਰਾਮ ਮਹੱਲਾ ਪੰਜਵਾਂ ਕਰ ਦਸਵਾ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਐਸੋ ਉਧਾਨ ਦੇਹੋ ਜੀ ਸੰਤੋ ਹੋ ਜਾਤ ਜੀਓ ਬਲਿਹਾਰ ਮਾਨ ਮੋਹੀ ਪੰਚ ਦੋਹੀ ਓਰਜ ਨਿਕਟ ਬਸਿਓ ਤਾਕੀ ਸਰਨ ਸਾਧੂਆਂ ਦੂਤ ਸੰਗ ਨਿਵਾਰ ਰਹਾਉ ਕੋਟ ਜਨਮ ਜੋਨ ਭ੍ਰਮਿਓ ਹਾਰ ਪਰਿਓ ਦੁਆਰ ਕਿਰਪਾ ਗੋਬਿੰਦ ਭਈ ਮਿਲੇਉ ਨਾਮ ਅਧਾਰ ਦਲਭ ਜਨਮ ਸਫਲ ਨਾਨਕ ਭਵ ਉਤਾਰ ਪਾਰ ਕਾਨੜਾ ਮੁਹੱਲਾ ਪੰਜਵਾਂ ਘਰ 11ਵਾਂ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਸਹਿਜ ਸੁਭਾਏ ਆਪਨੇ ਆਏ ਕਛੂ ਨਾ ਜਾਣੋ ਕਛੂ ਦਿਖਾਏ ਪ੍ਰਭ ਮਿਲੇਉ ਸੁਖ ਬਾਲੇ ਭੋਲੇ ਰਹਾਉ ਸੰਜੋਗ ਮਿਲਾਏ ਸਾਧ ਸੰਗਾਏ ਕਤੂ ਨਾ ਜਾਏ ਕਰਹਿ ਬਸਾਏ ਗੁਣ ਨਿਧਾਨ ਪ੍ਰਗਟਿਓ ਇਹ ਚੋਲੇ ਚਰਨ ਲੁਭਾਏ ਆਨਤ ਜਾਏ ਥਾਨ ਥਨਾਏ ਸਰਬ ਸਮਾਏ ਰਸਕ ਰਸਕ ਨਾਨਕ ਗੁਣ ਬੋਲੇ ਕਾਂੜਾ ਮਹੱਲਾ ਪੰਜਵਾਂ ਗੋਬਿੰਦ ਠਾਕੁਰ ਮਿਲਨ ਦੁਰਾਈ ਪਰਮਤ ਰੂਪ ਅਗੰਮ ਅਗੋਚਰ ਰਹਿਓ ਸਰਬ ਸਮਾਈ ਰਹਾਉ ਕਹਿਨ ਭਵਨ ਨਾਹੀ ਪਾਇਉ ਪਾਇਉ ਅਨਕ ਉਕਤ ਚਤਰਾਇ ਜਤਨ ਜਤਨ ਅਨਕ ਉਪਾਵਰੀ ਤਉ ਮਿਲਿਉ ਜੋ ਕਿਰਪਾਈ ਪ੍ਰਭੁ ਦਿਯਾਰ ਕਿਰਪਾਰ ਕਿਰਪਾ ਨਿਦ ਜਨ ਨਾਨਕ ਸੰਤ ਰੇ ਨਾਈ ਕਾਨੜਾ ਮਹੱਲਾ ਪੰਜਵਾ ਮਾਈ ਸਿਮਰਤਿ ਰਾਮ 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 ਪ੍ਰਭ ਬਿਨਾ ਨਾਹੀ ਹੋਰ ਚਿਤਵਉ ਚਰਨਾਰ ਬਿੰਦ ਸਾਸਨ ਇਸ ਭੂਰ ਰਹਾਉ ਲਾਏ ਪ੍ਰੀਤ ਕੀਨ ਆਪਨ ਟੂਟਤ ਨਹੀਂ ਜੋਰ ਪ੍ਰਾਨ ਮਨ ਧਨ ਸਰਬਸੂ ਹਰ ਗੁਣ ਨਿਦੇ ਸੁਖ ਮੋਰ ਈਤ ਊਤ ਰਾਮ ਪੂਰਨ ਨਿਰਖਤਰਿਤ ਖੋਰ ਸੰਤ ਸਰਨ ਤਰਨ ਨਾਨਕ ਬਿਨ ਸੇਵੋ ਦੁਖ ਘੋਰ ਕਨੜਾ ਮਹੱਲਾ ਪੰਜਵਾਂ ਜਨ ਕੋ ਪ੍ਰਭ ਸੰਗੇ ਅਸਨੇਹ ਸਾਜਨੋ ਤੂੰ ਮੀਤ ਮੇਰਾ ਗ੍ਰਹਿ ਤੇ ਰਹਿ ਸਭ ਕੇ ਰਹਾਉ ਮਾਨ ਮੰਗਾਂ ਤਾਨ ਮੰਗਾਂ ਧਨ ਲਖਮੀ ਸੁੱਤ ਦੇ ਮੁਕਤ ਜੁਗਤ ਭੁਗਤ ਪੂਰਨ ਪਰਮ ਆਨੰਦ ਪਰਮ ਨਿਧਾਨ ਭੈ ਭਾਏ ਭਗਤ ਨਿਹਾਲ ਨਾਨਕ ਸਦਾ ਸਦਾ ਕੁਰਬਾਨ ਕਨੜਾ ਮਹੱਲਾ ਪੰਜਵਾ ਕਰਤ ਕਰਤ ਚਰਚ ਚਰਚ ਚਰਚਰੀ ਜੋਗ ਧਿਆਨ ਭੇਖ ਗਿਆਨ ਫਿਰਤ ਫਿਰਤ ਧਰਤ ਧਰਤ ਧਰ ਚਰੀ ਰਹਾਉ ਅਹੰ ਅਹੰ ਅਹ ਅਵਰ ਮੂੜ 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 ਬਵਰਈ ਜਤ ਜਾਤ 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 ਸਦਾ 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 ਕਾਲ ਹੈ ਮਾਨ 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 ਤਿਆਗ ਮਿਰਤ ਮਿਰਤ ਨਿਕਟ ਨਿਕਟ ਸਦਾ ਹੈ ਹਰ ਹਰੇ ਹਰੇ ਭਾਜ ਕਹਿਤ ਨਾਨਕ ਸੁਨੋ ਰੇ ਮੂੜ ਬਿਨ ਭਜਨ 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 ਅਹਲਾ ਜਨਮ ਗਈ ਕਾਨੜਾ ਅਸ਼ਟ ਪਦੀਆਂ ਮਹੱਲਾ ਚੌਥਾ ਘਰ ਪਹਿਲਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਜਪਮਨ ਰਾਮ ਨਾਮ ਸੁਖ ਪਾਵੇ ਗੋ ਜਿਉ ਜਿਉ ਜਪੈ ਤਿਵੇਂ ਸੁਖ ਪਾਵੇ ਸਤਗੁਰ ਸੇਵ ਸਮਾਵੇ ਗੁਰਹਾਉ ਭਗਤ ਜਨਾ ਕੀ ਖਿਣ ਖਿਣ ਲੋਚਾ ਨਾਮ ਜਪਤ ਸੁਖ ਪਾਵੇ ਗੋ ਅਨਰਸ ਸਾਧ ਗਏ ਸਭ ਨੀਕਰ ਬਿਨ ਨਾਵੇ ਕਿਸ ਨਾਸ ਖਾਵੇ ਗੋ ਗੁਰਮਤ ਹਰ ਹਰ ਮੀਠਾ ਲਾਗਾ ਗੁਰ ਮੀਠੇ ਬਚਨ ਕਢਾਵੇ ਗੋ ਸਤ ਗੁਰ ਬਾਣੀ ਪੁਰਖ ਪੁਰਖੋ ਤਮ ਬਾਣੀ ਸਿਉ ਚਿਤ ਲਾਵੇ ਗੋ ਗੁਰ ਬਾਣੀ ਸੁਨਤ ਮੇਰਾ ਮਨ ਦਰਵਿਆ ਮਨ ਭੀਨਾ ਨਿਜ ਘਰ ਆਵੇ ਗੋ ਹੇ ਅਨਹਦ ਤੁਨੀ ਬਾਜਹਿ ਨਿਤ ਬਾਜੀ ਨੀ ਚਰ ਧਾਰ ਚ ਆਵੇ ਗੋ RAM ਨਾਮ ਇਕ ਤਿਲ ਤਿਲ ਗਾਵੇ ਮਨ ਗੁਰ ਮਤ ਨਾਮ ਸਮਾਵੇ ਗੋ ਨਾਮ ਸੁਣੈ ਨਾਮ ਮਨ ਪਾਵੇ ਨਾਮੇ ਹੀ ਤ੍ਰਿਪਤਾਵੇ ਗੋ ਕਨਕ ਕਨਕ ਪਹਿਰੇ ਬਹੁ ਕੰਗਨਾ ਕਾਪਰ ਭਾਂਤ ਬਣਾਵੇ ਗੋ ਨਾਮ ਬਿਨਾ ਸਭ ਠੀਕ ਫਿਕ ਫਿਕਾਨੇ ਜਨਮ ਮਰੈ ਫਿਰ ਆਵੇ ਗੋ ਮਾਇਆ ਪਟਲ ਪਟਲ ਹੈ ਭਾਰੀ ਕਰ ਘੂਮਨ ਘੇਰ ਕਲਾਵੇ ਗੋ ਪਾਪ ਬਕਾਰ ਮਨੂਰ ਸਭ ਭਾਰੀ ਵਿਖ ਦੁੱਤਰ ਤਰਿਓ ਨਾ ਜਾਵੇ ਗੋ ਭਉ ਬੈਰਾਗ ਭਇਆ ਹੈ ਬੋਹਿਤ ਗੁਰਖੇਵਟ ਸ਼ਬਦ ਤਰਾਵੇ ਗੋ ਰਾਮ ਨਾਮ ਹਰ ਭੇਟੀ ਐ ਹਰ ਰਾਮੈ ਨਾਮ ਸਮਾਵੇ ਗੋ ਅਗਿਆਨ ਲਾਏ ਸਵਾਲਿਆ ਗੁਰ ਗਿਆਨੈ ਲਾਏ ਜਗਾਵੇ ਗੋ ਨਾਨਕ ਭਾਣੈ ਆਪਣੇ ਜਿਉ ਭਾਵੇ ਤਿਵਹਿ ਚਲਾਵੇ ਗੋ ਖੰਡਾ ਮਹੱਲਾ ਚੌਥਾ ਜਪ ਮੰਨ ਹਰ ਹਰ ਨਾਮ ਤਰਾਵੇ ਗੋ ਜੋ ਜੋ ਜਪੈ ਸੋਈ ਗਤ ਪਾਵੇ ਜਿਉ ਤ੍ਰੂਪ ਪ੍ਰਹਿਲਾਦ ਸੁਮਾਵੇ ਗੋ ਰਹਾਉ ਕਿਰਪਾ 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 ਕਰ ਹਰ ਜੀਓ ਕਰ ਕਿਰਪਾ ਨਾਮ ਲਗਾਵੇ ਗੋ ਕਰ ਕਿਰਪਾ ਸਤ ਗੁਰੂ ਮਲਾਬ ਹੋ ਮਿਲ ਸਤ ਗੁਰ ਨਾਮ ਧਿਆਵੇ ਗੋ ਜਨਮ ਜਨਮ ਕੀ ਹਉ ਮੈਂ ਮਲ ਲਾਗੀ ਮਿਲ ਸੰਗਤ ਮਲ ਲਹਿ ਜਾਵੇ ਗੋ ਜੋ ਲੋਹਾ ਤਰਿਓ ਸੰਗ ਕਾਸ਼ਟ ਲਗ ਸ਼ਬਦ ਗੁਰੂ ਹਰ ਪਾਵੇ ਗੋ ਸੰਗਤ ਸੰਤ ਮਿਲੋ ਸਤ ਸੰਗਤ ਮੇਲ ਸੰਗਤ ਹਰ ਰਸ ਆਵੇ ਗੋ ਬਿਨ ਸੰਗਤ ਕਰਮ ਕਰੇ ਅਬਮਾਨੀ ਕੱਡ ਪਾਣੀ ਚੀਕੜ ਪਾਵੇ ਗੋ ਭਗਤ ਜਨਾ ਕੇ ਹਰਖਵਾਰੀ ਜਨ ਹਰ ਰਸ ਮੀਠ ਲਗਾਵੇ ਗੋ ਖਿਨ ਖਿਨ ਨਾਮ ਦੇ ਵੜਿਆਈ ਸਤਿਗੁਰ ਉਪਦੇਸ਼ ਸਮਾਵੇ ਗੋ ਭਗਤ ਜਨਾ ਕੋ ਸਦਾ ਨਿਵ ਰਹੀਐ ਜਨ ਨਿਵਹਿ ਤਾ ਫਲ ਗੁਣ ਪਾਵੇ ਗੋ ਜੋ ਨਿੰਦਾ ਦੁਸ਼ਟ ਕਰਹਿ ਭਗਤਾ ਕੀ ਹਰਨਾਖਿ ਜਿਉ ਪਤ ਜਾਵੇ ਗੋ ਬ੍ਰਹਮ ਕਮਲ ਪਤਮੀਨ ਵਿਆਸਾ ਤਪ ਤਾਪਨ ਪੂਜ ਕਰਾਵੇ ਗੋ ਜੋ ਜੋ ਭਗਤ ਹੋਏ ਸੋ ਪੂਜੋ ਪਰਮਨ ਪਰਮ ਚਕਾਵੇ ਗੋ ਜਾਤ ਨ ਜਾਤ ਦੇਖ ਮਤ ਪਰਮੋ ਸੁਖ ਜਨਕ ਪੱਗੀ ਲਗ ਤਿਆਵੇ ਗੋ ਝੂਠਨ ਝੂਠ ਭਈ ਸਿਰ ਉਪਰ ਕਿਹਨ ਮੰਨੂਆ ਤਿਲ ਨਾ ਡਲਾਵੇ ਗੋ ਜਨਕ ਜਨਕ ਬੈਠੇ ਸਿੰਘਾਸਨ ਨੌ ਮੁਨੀ ਧੂਰ ਲੈ ਲਾਵੇ ਗੋ ਨਾਨਕ ਕਿਰਪਾ ਕਿਰਪਾ ਕਰ ਠਾਕੁਰ ਮੈਂ ਦਾਸਨ ਦਾਸ ਕਰਾਵੇ ਗੋ ਖੰਨ ਦਾ ਮਹੱਲਾ ਚੌਥਾ ਮਨ ਗੁਰਮਤ ਰਸ ਗੁਣ ਗਾਵੇ ਗੋ ਜਿਹ ਵਾਏ ਇੱਕ ਹੋਏ ਲੱਖ ਕੋਟੀ ਲੱਖ ਕੋਟੀ ਕੋਟ ਧਾਵੇ ਗੋ ਰਹਾਉ ਸਹਿਸ ਫਨੀ ਜਪਿਓ ਸੇਖ ਨਾਗੈ ਹਰ ਜਪਤਿਆਂ ਅੰਤ ਨ ਪਾਵੇ ਗੋ ਤੂੰ ਅਥਾਹਾ ਅਤ ਅਗਮ ਅਗਮ ਹੈ ਮਤ ਗੁਰਮਤਿ ਮਨ ਠਹਿਰਾਵੇ ਗੋ ਜਿਨ ਤੂੰ ਜਪਿਓ ਤੇਈ ਜਨ ਨੀਕੇ ਹਰ ਜਪਤਿਆਂ ਕੋ ਸੁਖ ਪਾਵੇ ਗੋ ਬਿਦਰਦਾਸੀ ਸੁੱਤ ਸ਼ੋਕ ਸ਼ੋਹਰਾ ਕ੍ਰਿਸ਼ਨ ਅੰਕ ਗਲ ਲਾਵੇ ਗੋ ਜਲ ਤੇ ਊਪਤ ਭਈ ਹੈ ਆਕਾਸ਼ਕ ਕਾਸ ਟਿਆੰਗ ਤਰਾਵੇ ਗੋ RAM ਜਨਾ ਹਰ ਆਪ ਸਵਾਰੀ ਆਪਣਾ ਬਿਰਦ ਰਖਾਵੇ ਗੋ ਹਮ ਪਾਥਰ ਲੋਹ ਲੋਹ ਵੱਡ ਪਾਥਰ ਗੁਰ ਸੰਗਤ ਨਾਭ ਤਰਾਵੇ ਗੋ ਜਿਉ ਸਤ ਸੰਗਤ ਤਰਿਉ ਜੁਲਾਹੋ ਸੰਤ ਜਨਾ ਮਨ ਭਾਵੇ ਗੋ ਖਰੇ ਖਰੋਏ ਬੈਠ ਤੀ ਉਠਤ ਮਾਰਗ ਪੰਥ ਧਿਆਵੇ ਗੋ ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਧਰ ਮੁਕਤ ਜਨਾਵੈ ਗੋ ਸਾਸਨ ਸਾਸ ਸਾਸ ਬਲ ਪਾਈ ਹੈ ਨਿਹ ਸਾਸਨ ਨਾਮ ਧਿਆਵੈ ਗੋ ਗੁਰ ਪ੍ਰਸਾਦੀ ਹਉ ਮੈਂ ਬੂਜੈ ਤਉ ਗੁਰਮਤਿ ਨਾਮ ਸਮਾਵੈ ਗੋ ਸਤਿਗੁਰ ਦਾਤਾ ਜੀ ਜੀਨ ਕੋ ਭਾਗਹੀਨ ਨਹੀਂ ਭਾਵੈ ਗੋ ਫਿਰ ਇਹ ਵੇਲਾ ਹਾਥ ਨਾ ਆਵੈ ਪਰ ਤਾਪੈ ਪਛਤਾਵੇ ਗੋ ਜੇ ਕੋ ਭਲਾ ਲੋੜੈ ਭਲਾ ਆਪਣਾ ਗੁਰ ਆਗੇ ਟਹ ਟਹ ਪਾਵੇ ਗੋ ਨਾਨਕ ਦਇਆ ਦਇਆ ਕਰ ਠਾਕੁਰ ਮੈਂ ਸਤ ਗੁਰ ਭਸਮ ਲਗਾਵੇ ਗੋ